ਰਮਨ।
ਹਾਂਜੀ।
ਇੱਥੇ ਬਹੋ, ਮੈਂ ਤੇਰੇ ਨਾਲ ਗੱਲ ਕਰਾਂ। ਮੈਂ ਕਿਹਾ ਮੈਂ ਤੇਰੀ ਭੂਆ ਨੂੰ ਫੋਨ ਲਾਵਾਂ।
ਹਾਂਜੀ।
ਤੇ ਗੱਲ ਕਰਾਂ ਉਹਦੇ ਨਾਲ।
ਹਾਂਜੀ। ਉਹ ਅੱਗੇ ਵੀ ਤਾਂ ਫੋਨ ਲਾਉਂਦੇ ਹੀ ਆ ਉਹਨਾਂ ਨੂੰ, ਉਹ ਕਿਹੜਾ ਚੱਕਦੇ ਆ। ਵੇਖ ਲਓ, ਤੁਹਾਡੀ ਮਰਜ਼ੀ ਆ, ਜੇ ਉਹ ਚੱਕ ਲੈਂਦੇ ਆ ਤੇ ਲਾ ਲਓ ਤੁਸੀਂ।
ਪੁੱਤ, ਉਹ ਵੀ ਗੁੱਸਾ ਹੀ ਕਰ ਜਾਂਦੀ ਆ ਵੀ ਆਉਂਦੇ ਨਹੀਂਗੇ। ਜੇ ਮੈਂ ਤੇਰੇ ਡੈਡੀ ਨੂੰ ਕਹਿੰਨੀ ਆ ਵੀ ਚੱਲੀਏ, ਉਹ ਕਹਿ ਦਿੰਦੇ ਆ ਵੀ ਮੇਰੇ ਕੋਲ ਕੰਮ 'ਚ ਟਾਈਮ ਨਹੀਂ ਹੈਗਾ। ਤੇ ਹੁਣ ਦੱਸ ਮੈਂ ਕੀ ਕਰਾਂ ਫਿਰ?
ਆਹੋ, ਹੁਣ ਆਪਾਂ ਵੀ ਤੇ ਦੋਵੇਂ ਜਾਣੇ ਹੈਗੇ ਹੀ ਆ, ਹੁਣ ਆਪਾਂ ਤੇ ਦੋ ਜਾਣੇ ਕੰਮ ਕਰ ਲੈਂਦੇ ਆ ਰਲ ਮਿਲ ਕੇ, ਤੇ ਹੁਣ ਡੈਡੀ ਇਕੱਲੇ ਆ ਤੇ
ਇਹੋ ਤੇ ਗੱਲ ਵਾ ਨਾ, ਕੱਲਿਆਂ ਕਰਕੇ ਉਹਦਾ ਵੀ ਸੂਤਰ ਨਹੀਂ ਆਉਂਦਾ।
ਹਾਂਜੀ, ਤੇ ਉਹਨਾਂ ਉਹ ਵੀ ਆ ਹੀ ਸਕਦੇ ਆ, ਜੇ ਮੰਨ ਲਓ ਆਪਾਂ ਕੋਲ ਨਹੀਂ ਜਾਇਆ ਜਾਂਦਾ ਜਾਂ ਫੋਨ ਨਹੀਂ ਕੀਤਾ ਜਾਂਦਾ, ਉਹ ਵੀ ਤੇ ਮਿਲ ਹੀ ਸਕਦੇ ਆ ਸਾਨੂੰ ਆ ਕੇ।
ਕੀ ਪਤਾ ਇੰਨੀ ਜਿੱਦ ਕਰਦੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ। ਕਦੇ ਤੇ ਮੇਰਾ ਜੀ ਕਰਦਾ ਮੈਂ ਸਰਜੀਤ ਨੂੰ ਫੋਨ ਲਾਵਾਂ ਵੀ ਸਰਜੀਤ, ਤੇਰੀ ਭੂਆ ਫੋਨ ਹੀ ਨਹੀਂ ਚੁੱਕਦੀ, ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਵਾ। ਹੁਣ ਜੇ ਕਿਸੇ ਗੱਲ ਦਾ ਗੁੱਸਾ ਵੀ ਆ ਤਾਂ ਵੀ ਬੰਦਾ ਆਖੇ ਇੱਥੇ ਆਵੇ, ਸਾਡੇ ਨਾਲ ਗੱਲ।
ਹਾਂਜੀ, ਬਹਿ ਕੇ ਨਾਰਾਜ਼ਗੀ ਚਲੋ ਕੱਢ ਲੇ ਆਪਣੀ, ਜੋ ਵੀ ਕੋਈ ਗੱਲਬਾਤ ਆ ਲਾਗੇ ਬਹਿ ਕੇ ਚਲੋ ਹੋ ਜਾਂਦੀ ਹੈ ਗੱਲ।
ਪਰ ਆਪਾਂ ਸੋਚਦੇ ਨਹੀਂ ਨਾ, ਅਸੀਂ ਤੇ ਕਹਿੰਦੇ ਆ ਵੀ ਕੋਈ ਨਾਰਾਜ਼ਗੀ ਨਹੀਂ ਸਾਡੇ ਕੋਲੋਂ, ਅਸੀਂ ਤੇ ਕੋਈ ਮਾੜਾ ਚੰਗਾ ਕਿਹਾ ਹੀ ਨਹੀਂਗਾ।
ਹਾਂਜੀ।
ਹੁਣ ਕੀ ਪਤਾ ਕਿਹੜੀ ਗੱਲ ਦਾ ਗੁੱਸਾ ਕਰਕੇ ਬੈਠੀ ਆ। ਏਦਾਂ ਮੈਨੂੰ ਟੈਨਸ਼ਨ ਪੈ ਜਾਂਦੀ ਆ, ਫੋਨ ਚੁੱਕਦੀ ਨੀ ਗੀ। ਹੁਣ ਮੈਂ ਤਾਂ ਚਲੋ ਫੇਰ ਲਾ ਕੇ ਇੱਕ ਵਾਰ ਵੇਖਦੀ ਆ, ਜੇ ਤੇ ਚੁੱਕ ਲੂਗੀ ਤੇ ਫਿਰ ਠੀਕ ਆ।
ਆਹੋ, ਚਲੋ ਕੋਈ ਨਾ, ਤੁਸੀਂ ਨਾ ਟੈਨਸ਼ਨ ਲਓ, ਆਪੇ ਕਰਨਗੇ ਹੀ।
ਆਹੋ। ਹੁਣ ਤੇਰੇ ਡੈਡੀ ਵੱਲ ਜੇ ਵੇਹਨੀ ਆ ਤੇ ਵਾਕਿਆ ਤੇਰੀ ਗੱਲ ਸਹੀ ਆ ਵੀ ਆਪਾਂ ਦੋਵੇਂ ਕੰਮ ਕਰ ਲੈਨੀਆਂ ਤੇ ਉਹ ਇਕੱਲਾ ਜਾਣਾ ਵਾ।
ਹਾਂਜੀ।
ਆਹੋ, ਅਵਲਾ ਸਰਤਾਜ ਚੀਕਾਂ ਮਾਰਨ ਡਿਆ ਈ ਉਹ।
ਹਾਂਜੀ।
ਚੱਲ ਫੜ ਉਹਨੂੰ, ਚੁੱਕ ਤੂੰ।
ਹਾਂਜੀ।
ਤੇ ਮੈਂ ਫੇਰ ਫੋਨ ਲਾਉਣੀ, ਤੇਰਾ ਡੈਡੀ ਬਾਹਰ ਹੀ ਆ ਉੱਧਰ ਹੀ।
ਹਾਂਜੀ।
ਤੇ ਮੈਂ ਫੋਨ ਲਾਉਣੀ, ਚੰਗਾ?
ਹਾਂਜੀ, ਠੀਕ।
ਆਹੋ, ਚੁੱਕ ਲਾ, ਵੀਰ ਨੂੰ ਡਿਆ ਈ ਰੌਲਾ ਪਾਉਣ।
ਸਮਰੀਤ, ਮੈਂ ਤੈਨੂੰ ਕਦੋਂ ਦੀ ਕਹਿਣ ਡਈ ਆ ਵੀ ਵਰਦੀ ਲਾਹ ਲਾ, ਤੇ ਤੂੰ ਵਰਦੀ ਲਾਹੁਣ ਦਾ ਨਾਂ ਨਹੀਂ ਲੈਣ ਡਈ।
ਮੈਂ ਬਾਅਦ ਚ ਲਾਹੁਣੀ ਨਾ, ਹਜੇ ਮੈਂ ਹੁਣੇ ਥੱਕੀ ਆਈ ਆ।
ਅੱਛਾ, ਕੀ ਕੀਤਾ ਸੀ ਉੱਥੇ ਵੀ ਜਿਹੜਾ ਥੱਕ ਗਈ ਆਂ?
ਦੋ ਪੀਰੀਅਡ, ਫਿਫਥ ਤੇ ਸਿਕਸਥ ਪੀਰੀਅਡ ਸਾਨੂੰ ਡਾਂਸ ਕਰਾਇਆ।
ਤੇ ਨਾ ਹੁਣ ਭਾਗ ਲਿਆ ਕਰ ਤੂੰ ਡਾਂਸ ਦੇ ਵਿੱਚ।
ਭਾਗ ਥੋੜਾ ਨਾ ਲਿਆ ਸੀ ਮੈਂ।
ਹਾਂ।
ਸਾਰੇ ਬੱਚੇ, ਸਾਰੀਆਂ ਕੁੜੀਆਂ।
ਸਾਰਿਆਂ ਨੂੰ ਕਰਵਾਇਆ? ਅੱਛਾ, ਫਿਰ ਆ ਗਿਆ ਕਰਨਾ ਤੈਨੂੰ ਵੀ ਨਹੀਂ? ਨਹੀਂ ਆਇਆ?
ਅੱਧੇ ਨਹੀਂ ਆਏ ਹਜੇ। ਅੱਛਾ। ਔਖੇ ਔਖੇ ਬੜੇ ਸਟੈਪ ਬਹੁਤ ਹੈ।
ਅੱਛਾ, ਫਿਰ ਕੱਲ੍ਹ ਨੂੰ ਫੇਰ ਕਰਾਉਣਾ ਵਾ?
ਨਹੀਂ।
ਹਾਂ।
ਹਾਂ ਹਾਂ, ਕਰਾਉਣਾ ਕਰਾਉਣਾ।
ਅੱਛਾ, ਠੀਕ ਆ।
ਮੰਮਾ, ਦਾਦੀ ਅੰਮਾ ਕਿਉਂ ਨਹੀਂ ਆਉਂਦੇ? ਮੇਰਾ ਨਹੀਂ ਜੀ ਲੱਗਦਾ ਦਾਦੀ ਅੰਮਾ ਤੋਂ ਬਿਨਾਂ।
ਉਹ ਆ ਜਾਣਾ ਵਾ।
ਉਹ ਗਏ ਕਿੱਥੇ ਆ?
ਉਹ ਗਿਆ ਤੇਰੀ ਭੂਈ ਤੋਂ।
ਅੱਛਾ।
ਤੈਨੂੰ ਪਤਾ ਨਾ ਫਿਰ, ਉਹ ਫਤਿਹ ਹੁਣੀ ਨਹੀਂ ਆਉਣ ਦਿੰਦੇ ਦਾਦੀ ਮੰਮਾ ਨੂੰ। ਹਨਾ?
ਪਰ ਫਿਰ ਮੇਰਾ ਵੀ ਤਾਂ ਨਾ ਜੀ ਲੱਗਦਾ ਵਾ।
ਚਲ ਕੋਈ ਗੱਲ ਨਹੀਂ, ਫੋਨ ਕਰਕੇ ਪੁੱਛਾਂਗੇ ਵੀ ਕਦੋਂ ਆਉਣਾ ਵਾ।
ਠੀਕ ਆ।
ਹਾਂ, ਤੇ ਲਾਹ ਲਾ ਵਰਦੀ।
ਲਾਹ ਲੈਨੀ ਆ। ਮੇਰੀ ਸਾਰੀ ਫਰੈਂਡ ਕਹਿੰਦੀਆਂ, ਸਾਰੀਆਂ ਹੀ ਕਹਿੰਦੀਆਂ ਸਾਡੇ ਸਾਰੇ ਮਾਮੂਆਂ ਨੇ ਦਿੱਤੇ।
ਸਾਰੇ ਮਾਮੂਆਂ ਨੇ?
ਨਹੀਂ, ਸਾਰੀਆਂ ਕਹਿੰਦੀਆਂ ਸਾਡੇ ਮਾਮੂਆਂ ਨੇ ਦਿੱਤੇ।
ਅੱਛਾ, ਦੀਵਾਲੀ ਤੇ ਦਿੱਤੇ ਹੋਣੇ ਨਾ ਪਟਾਕੇ? ਅੱਛਾ।
ਤੇ ਨਾ ਹੀ ਮੇਰੇ ਮਾਮੂ ਆਏ, ਨਾ ਹੀ ਪਟਾਕੇ ਲੈ ਕੇ ਦੇ ਕੇ ਗਏ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਆਉਂਦੇ ਤਾਂ। ਤੇ ਤੂੰ ਕੀ ਕਿਹਾ ਸੀ ਫਿਰ?
ਮੈਂ ਅੱਗੇ ਫਿਰ ਮੈਂ ਤਾਂ ਚੁੱਪ ਕਰਕੇ ਬਹਿ ਗਈ ਪਿੱਛੇ ਤੇ।
ਅੱਛਾ, ਤੇ ਤੂੰ ਦੱਸ ਦੇਣਾ ਸੀਗਾ ਵੀ ਮੇਰੇ ਮਾਮੂ ਨਹੀਂ ਲੈ ਕੇ ਆਉਂਦੇ।
ਨਹੀਂ, ਫਿਰ ਏਦਾਂ ਮੇਰੀ ਬੇਇੱਜ਼ਤੀ ਹੋ ਜਾਣੀ ਸੀਗੀ। ਓਦਾਂ ਪਾਪਾ ਲੈ ਆਉਂਦੇ ਆ, ਪਰ ਫਿਰ ਤੁਸੀਂ ਕਹਿੰਦੇ ਝੂਠ ਨਹੀਂ ਬੋਲਣਾ ਚਾਹੀਦਾ, ਫਿਰ ਮੈਂ ਝੂਠ ਹੀ ਨਹੀਂ ਬੋਲਿਆ।
ਬਹੁ ਝੂਠ ਕਾਹਤੋਂ ਬੋਲਣਾ ਸੀ? ਆਪਣੇ ਘਰੋਂ ਚੀਜ਼ ਲੈ ਕੇ ਮਾਮੂ ਦਾ ਥੋੜੀ ਨਾਂ ਲਾਉਣਾ ਕਿ ਮਾਮੂ ਨੇ ਦਿੱਤੀ ਆ। ਜੇ ਮਾਮੂ ਦੇਵੇ ਤਾਂ ਫੇਰ ਹੀ ਆਪਾਂ ਕਹਿਣਾ ਵਾ ਵੀ ਹਾਂ, ਮਾਮੂ ਨੇ ਦਿੱਤੀ ਆ। ਚੱਲ ਕੋਈ ਗੱਲ ਨਹੀਂ ਸਮਰੀਤ, ਜਦੋਂ ਉੱਥੇ ਜਾਨੀ ਆ ਉਦੋਂ ਤੇ ਤੇਰੇ ਮਾਮੂ ਕਿੰਨਾ ਪਿਆਰ ਕਰਦੇ ਤੈਨੂੰ।
ਉਦੋਂ ਤੇ ਕਰਦੇ ਆ, ਹੁਣ ਜਦੋਂ ਮੈਂ ਜਾਊਂਗੀ ਨਾ, ਫਿਰ ਮੈਂ ਕਹਿਣਾ ਦੀਵਾਲੀ ਤੇ ਮੈਨੂੰ ਪਟਾਕੇ ਦੇ ਕੇ ਜਾਇਓ।
ਨਹੀਂ, ਰਹਿਣ ਦੇ, ਆਪਾਂ ਨਹੀਂ ਕਹਿਣਾ ਹੈਗਾ।
ਕਿਉਂ?
ਬਹੂ ਜੇ ਉਹਨਾਂ ਨੂੰ ਆਪਣੇ ਆਪ ਨਹੀਂ ਸਮਝ ਹੈਗੀ ਵੀ ਨਿਆਣੇ ਨੂੰ ਆਪਾਂ ਦੀਵਾਲੀ ਤੇ ਪਟਾਕੇ ਦੇ ਕੇ ਜਾਣੇ ਆ, ਤੇ ਫਿਰ ਅਸੀਂ ਕਹਿਣ ਨਾਲ ਕੋਈ ਜ਼ਿਆਦਾ ਆ ਜਾਣੀ ਸਮਝ?
ਪਟਾਕੇ ਤੇ ਦੇ ਦੂਗੇ ਨਾ, ਸਮਝੇ ਦੀ ਕੋਈ ਗੱਲ ਨਹੀਂ।
ਐਵੇਂ ਨਹੀਂ ਚੀਜ਼ਾਂ ਮੰਗੀ ਦੀਆਂ ਹੁੰਦੀਆਂ, ਆਪਣੇ ਘਰ ਵਾਧੂ ਆ, ਠੀਕ ਆ?
ਠੀਕ ਆ।
ਹਾਂ, ਚੱਲ ਫਿਰ ਨਾ ਤੂੰ ਦੂਜਾ ਲਾ ਲਾ ਯੂਨੀਫਾਰਮ ਤੇ ਫਿਰ ਰੋਟੀ ਖਾ, ਠੀਕ ਆ?
ਠੀਕ ਆ।
ਚੱਲ ਵੀ ਬੂਟੇ ਤੁਰ ਪੈਣਗੇ ਤੇ ਹੋ ਜਾਣਗੇ ਤਿਆਰ ਗੋਭੀ ਦੇ। ਗੋਭੀ ਲੱਗ ਗਈ ਜੀ, ਗੋਭੀ ਲੱਗ ਗਈ।
ਗੋਡਣ ਡਏ ਜੇ?
ਆਹੋ।
ਚੱਲ ਬੜਾ ਸੋਹਣਾ ਹੋ
ਉਹ ਮੈਂ ਕਿਹਾ ਇਹਦਾ ਗੋਡ ਗਾਡ ਦਈਏ ਇਹਨੂੰ। ਕੱਖ ਪੱਤਰ ਨਹੀਂ ਵਿੱਚ ਹੁੰਦਾ।
ਆਹੋ।
ਤੇ ਜੇ ਜ਼ਿਆਦਾ ਹੋ ਜਾਏ ਤੇ ਫਿਰ ਬੂਟਾ ਹੀ ਨੱਪ ਲੈਂਦੇ ਆ।
ਨਾਲੇ ਵਿਰਲੇ ਵਿਰਲੇ ਚੰਗੇ ਲੱਗੇ ਹਨਾ?
ਵਧੀਆ ਲੱਗ ਗਿਆ ਸਗੋਂ ਬੂਟੇ।
ਆਹੋ, ਫੁੱਲ ਵੱਡਾ ਹੋ ਜਾਊਗਾ।
ਆਹੋ।
ਮੈਂ ਆਖਣ ਡਈ ਮੈਂ ਫੋਨ ਨਾ ਲਾਵਾਂ ਗੋਪੀ ਨੂੰ?
ਲਾ ਲਾ ਆ ਕੇ।
ਆਹੋ।
ਲਾ ਲਾ, ਪੁੱਛ ਲੈ ਰਾਜੀ ਬਾਜੀ ਉਹਦੀ।
ਆਹੋ, ਤੁਹਾਡਾ ਟਾਈਮ ਨਹੀਂ ਲੱਗਦਾ, ਹੁਣ ਮੈਂ ਹੀ ਲਾ ਲੈਨੀ।
ਹਾਂ, ਲਾ ਲਾ, ਲਾ ਲਾ, ਕੋਈ ਨਹੀਂ, ਲਾ ਲਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਗੁਰਪ੍ਰੀਤ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ ਵਾਂ।
ਅੱਜ ਕਿੱਦਾਂ ਯਾਦ ਆ ਗਈ ਮੇਰੀ?
ਲੈ ਦੱਸ ਗੁਰਪ੍ਰੀਤ, ਯਾਦ ਕਿਤੇ ਭੁੱਲੀ ਆ ਬਹੂ ਤੇਰੀ ਸਾਨੂੰ?
ਨਹੀਂ, ਭੁੱਲੀ ਆ ਕਿ।
ਭੁੱਲੀ ਕਿੱਦਾਂ ਹੋਈ?
ਉਹ ਤਾਂ ਮੈਨੂੰ ਪਤਾ ਹੀ ਆ ਤੁਸੀਂ ਸਹੁਰਿਆਂ 'ਚ ਮੇਰੀ ਕਿੰਨੀ ਕੁ ਇੱਜ਼ਤ ਬਣਾਈ ਆ।
ਐਦਾਂ ਦੀ ਗੱਲ ਨਹੀਂ ਹੁੰਦੀ ਬਾਊ ਕੋਈ ਵੀ। ਤੈਨੂੰ ਪਤਾ ਹੀ ਆ, ਵੇਖ ਲੈ ਤੇਰੇ ਵੀਰ ਨੂੰ ਮੈਂ ਕਹਿੰਦੀ ਰਹਿੰਦੀ ਚੱਲੀਏ ਚੱਲੀਏ, ਤੇ ਉਹ ਕਹਿ ਦਿੰਦਾ ਵੀ ਏਦਾਂ ਕੰਮ ਆ ਤੇ ਕੋਈ ਨਹੀਂ, ਕਰਕੇ ਜਾਂਦੇ ਆ, ਕਰਕੇ ਜਾਂਦੇ ਆ। ਤੇ ਸਾਰੀ ਦਿਹਾੜੀ ਤੈਨੂੰ ਪਤਾ ਫਸਲਵਾੜੀ ਹੁਣ ਵੱਢੀ ਆ, ਕਣਕਾਂ ਬੀਜੀਆਂ ਵਾ, ਅਜੇ ਵੱਟਾਂ ਪਾਉਣ ਵਾਲੀਆਂ ਵਾ।
ਕੰਮ ਕਾਰ ਤੇ ਭਾਬੀ ਜੀ ਫਿਰ ਸਾਰਿਆਂ ਨਾਲ ਹੁੰਦਾ ਹੀ ਆ, ਕਿਹੜਾ ਕੋਈ ਧੀਆਂ ਭੈਣਾਂ ਨਾਲ ਵਰਤਦਾ ਨਹੀਂ ਹੈਗਾ।
ਚੱਲ ਅੱਛਾ, ਤੁਸੀਂ ਬੀਜ ਲਈਆਂ ਵਾ ਕਣਕਾਂ?
ਨਹੀਂ, ਅਸੀਂ ਤੇ ਬੀਜ ਹੀ ਲੈਣੀਆਂ ਵਾ, ਤੁਸੀਂ ਆਓਗੇ ਤਾਂ ਤੁਸੀਂ ਪੁੱਛੋਗੇ ਨਾ।
ਲੈ ਦੱਸ ਬਾਊ, ਤੂੰ ਤੇ ਗੁੱਸਾ ਹੀ ਕਰਕੇ ਬਹਿ ਗਈ ਆ ਤੇ ਤੇਰੇ ਤੋਂ ਅਸੀਂ ਪਿੱਠ ਦਿੱਤੀ, ਤੈਨੂੰ ਕਿਤੇ ਪਿੱਛਾ ਕੀਤਾ ਤੇਰੇ ਤੋਂ ਅਸੀਂ? ਤੇ ਤੇਰਾ ਫੋਨ ਮੈਂ ਕੱਲ ਵੀ ਕਹਿਣ ਡਈ ਸੀ ਲਾਉਣੀ ਆ, ਤੇ ਨਾਲੇ ਮੈਂ ਆਖਣ ਡਈ ਸੀ ਤੇਰੇ ਵੀਰ ਨੂੰ ਵੀ ਚੱਲੀਏ, ਤੇ ਕਹਿੰਦਾ ਵੀ ਕੋਈ ਨਹੀਂ, ਥੋੜਾ ਕੰਮ ਕਰ ਲੈਣ ਦੇ, ਫੇਰ ਜਾਇਓ, ਫੇਰ ਜਾਵਾਂਗੇ।
ਨਹੀਂ, ਇੰਨੇ ਸਾਲ ਹੋ ਗਏ, ਕੰਮ ਕਾਰ ਹੋਏ ਹੀ ਨਹੀਂ ਤੁਹਾਡੇ ਤੇ।
ਵੇਖ ਤੂੰ ਸਿਆਣੀ ਆ ਗੁਰਪ੍ਰੀਤ, ਹੁਣ ਤੁਹਾਨੂੰ ਵੇਖ ਕਿੰਨੇ ਕੰਮ ਆ ਇੱਥੇ ਘਰ ਦੇ ਵਿੱਚ। ਹੁਣ ਮੁੰਡਾ ਤੈਨੂੰ ਪਤਾ ਭਤੀਆ ਤੇਰਾ ਬਾਹਰ ਵਾ, ਹੁਣ ਵਹੁਟੀ ਇਕੱਲੀ ਘਰ ਵਾ ਰਮਨ, ਤੇ ਜੇ ਹੁਣ ਮੈਂ ਇੱਧਰ ਨੂੰ ਜਾਨੀ ਆ ਤਾਂ ਨਿੱਕਾ ਜਿਹਾ ਨਹੀਂ ਰੋਣੋਂ ਚੁੱਪ ਕਰਦਾ।
ਆਹ ਬਹਾਨੇ ਜਿੰਨੇ ਮਰਜ਼ੀ ਬਣਾ ਲਓਗੇ, ਬਹਾਨਿਆਂ ਦੀ ਕਿਹੜੀ ਗੱਲ ਵਾ? ਨਾਲੇ ਕਾਰੋਬਾਰ ਬੜੇ ਵੱਡੇ ਤੁਹਾਡੇ ਤਕੜੇ ਆ ਨਾ। ਤੁਸੀਂ ਤਾਂ ਏਦਾਂ ਕਰਦੇ ਜਿੱਦਾਂ ਮੈਂ ਨਾ ਜ਼ਮੀਨ ਚੋਂ ਹਿੱਸਾ ਲੈ ਗਈ ਹੁੰਨੀ ਆ ਤੇ ਇਹਦੇ ਦਿਨ ਤਿਉਹਾਰ ਤੇ ਵੀ ਆਉਣਾ ਹੈਗਾ।
ਹਾਏ ਹਾਏ, ਨਹੀਂ, ਏਦਾਂ ਦੀ ਗੱਲ ਕਿਉਂ ਕਰਦੀ ਆ? ਵਾਹਿਗੁਰੂ ਆ ਪੁੱਤ, ਤੂੰ ਏਦਾਂ ਦੀ ਗੱਲ ਨਾ ਕਰ। ਜ਼ਮੀਨ ਤੋਂ ਹਿੱਸੇ ਦੀ ਕਿਹੜੀ ਗੱਲ ਵਾ, ਹੈਂ?
ਕਰਨੀ ਪੈਂਦੀ ਆ ਕਿ।
ਨਹੀਂ ਨਹੀਂ, ਆਹ ਗੱਲ ਚੱਲ ਤੂੰ ਕੋਈ ਗੱਲ ਨਹੀਂ, ਹਿੱਸੇ ਕੌਣ ਖੜਦਾ ਵਾ ਅੱਜ ਕੱਲ੍ਹ? ਧੀਆਂ ਤੇ ਮਾਂ ਪਿਓ ਦੀ, ਭੈਣ ਭਰਾਵਾਂ ਦੀ ਸੁੱਖ ਮੰਗਦੀਆਂ ਵਾ। ਅਸੀਂ ਕੋਈ ਝੂਠ ਬੋਲੀਏ ਵੀ ਤੂੰ ਹਿੱਸਾ ਲੈ ਗਈ ਆ ਕਿ ਨਹੀਂ ਲੈ ਗਈ? ਤੂੰ ਤੇ ਫਿਰ ਆਪ ਬਹੁ ਗੱਲਾਂ ਕਰਦੀ ਆ ਏਦਾਂ ਦੀਆਂ।
ਨਹੀਂ, ਬੰਦਾ ਕਦੀ ਤੇ ਗੇੜਾ ਮਾਰ ਹੀ ਲੈਂਦਾ ਵਾ ਨਾ।
ਕੋਈ ਨਹੀਂ, ਆਵਾਂਗੇ, ਆਵਾਂਗੇ।
ਚੱਲ ਕੋਈ ਗੱਲ ਨਹੀਂ, ਮੈਂ ਵੇਖ ਲੂੰਗੀ ਜਦੋਂ ਆਓਗੇ। ਚਲੋ ਠੀਕ ਆ ਫਿਰ, ਮੈਨੂੰ ਬਥੇਰੇ ਕੰਮ ਆ ਘਰ 'ਚ।
ਕੀ ਹੋਇਆ?
ਹੁਣ ਦੱਸ।
ਹਾਂ।
ਸਾਰੇ ਪਾਸੇ ਮੈਂ ਹੀ ਕਸੂਤੀ ਫਸੀ ਆ ਕਿ।
ਕਿਉਂ, ਕੀ ਹੋਇਆ ਵਾ?
ਹੁਣ ਫੋਨ ਲਾਇਆ ਤੇ ਅਗਲੀ ਹਨੋਰੇ ਮਾਰਨ ਡਈ ਆ ਮੈਨੂੰ।
ਕਾਹਦਾ?
ਆਂਦੀ ਆ ਵੀ ਤੁਸੀਂ, ਤੁਹਾਡਾ ਤੇ ਟਾਈਮ ਹੀ ਹੈ ਨਹੀਂ ਆ, ਮੇਰੀ ਯਾਦ ਕਿੱਥੋਂ ਤੁਹਾਨੂੰ ਆ ਗਈ ਅੱਜ?
ਲੈ।
ਮੇਰੇ ਆਂਦੀ ਘਰ ਵਿੱਚ ਬੜੀ ਤੁਸੀਂ ਕਦਰ ਕਰਾਉਣ ਡਏ ਆ ਨਾ, ਬੜੀ ਸੋਭਾ ਕਰਾਉਣ ਡਏ ਆ।
ਨਹੀਂ ਤੇ ਅਸੀਂ ਉਹਨਾਂ ਨੂੰ ਕੀ ਆਖਣ ਡਏ ਆ?
ਮੈਂ ਇਹ ਜ਼ਮੀਨ ਚੋਂ ਹਿੱਸਾ ਲੈ ਗਈ ਆ ਜਿਹੜਾ ਤੁਸੀਂ ਮੇਰੇ ਕੋਲ ਕਿਤੇ ਆਉਂਦੇ ਨਹੀਂਗੇ।
ਜ਼ਮੀਨ ਚੋਂ ਹਿੱਸਾ?
ਤੇ ਮੈਂ ਕਿਹਾ ਅਸੀਂ ਤੈਨੂੰ ਕਦੋਂ ਆਖਿਆ ਤੂੰ ਲੈ ਗਈ ਆ?
ਇਹ ਕਿੱਦਾਂ ਦੀਆਂ ਗੱਲਾਂ ਕਰਦੀ ਆ?
ਉਹ ਤੇ ਮੈਨੂੰ ਤਾਂ ਗੱਲ ਦਾ ਮੂੰਹ ਸਿਰ ਨਹੀਂ ਲੱਭਾ ਵੀ ਗੱਲ ਕੀਤੀ ਕੀ ਆ ਤੇ ਗੱਲ ਖਤਮ ਕਿੱਥੇ ਕੀਤੀ ਇਹਨੇ, ਸ਼ੁਰੂ ਕਿੱਥੋਂ ਕੀਤੀ ਆ। ਫੋਨ ਹੀ ਕੱਟ ਤਾ।
ਚਲੋ ਇਹ ਆ ਵੀ ਚਲੋ ਸਾਡਾ ਟਾਈਮ ਨਹੀਂ ਲੱਗਦਾ, ਚੱਲ ਤੂੰ ਹੀ ਫੋਨ ਕਰ ਲਿਆ ਕਰ ਕਿਤੇ।
ਉਹ ਤੇ ਗੱਲ ਵਾ।
ਹੈਂ?
ਮੈਂ ਹੁਣ ਦੱਸਿਆ, ਮੈਂ ਕਿਹਾ ਭਤੀਜਾ ਤੇਰਾ ਬਾਹਰ ਵਾ, ਵਹੁਟੀ ਕੱਲੀ ਘਰ ਵਾ, ਸਾਰੀਆਂ ਗੱਲਾਂ ਤਾਂ ਹੁਣ ਕਰਕੇ ਹਟੀ ਆ ਤੇ ਕੀ ਕਰਾਂ ਮੈਂ ਹੁਣ ਦੱਸ? ਜੇ ਮੈਂ ਤੁਹਾਨੂੰ ਕਹਿੰਦੀ ਤੇ ਤੁਸੀਂ ਆਂਦੇ ਸਾਨੂੰ ਕੰਮ ਬੜੇ ਆ। ਕਿੱਥੇ ਕਿੱਥੇ ਬੰਦਾ ਫਿਰ ਹੋਊਗਾ? ਫਿਰ ਅਗਲੀ ਨੇ ਮੈਨੂੰ ਹੀ ਗੱਲਾਂ ਕਰਨੀਆਂ, ਆਖਣਾ ਇਹੋ ਹੀ ਨਹੀਂ ਆਉਂਦੀ, ਇਹੋ ਹੀ ਨਹੀਂ ਲੈ ਕੇ ਆਉਂਦੀ ਜਾਂ ਆਉਣ ਨਹੀਂ ਦਿੰਦੀ, ਏਦਾਂ ਕਹਿਣਾ ਹੀ ਮਗਰੋਂ ਥੋੜੀ। ਮੈਨੂੰ ਨਾ ਬੁਰੀ ਬਣਾਓ।
ਤੇ ਦੱਸ ਜੇ ਨਹੀਂ ਤੇ ਫਿਰ ਜਾ ਆਉਨੇ ਕਿਸੇ ਦਿਨ, ਕੀ ਕਰਨਾ ਫਿਰ? ਹੁਣ ਟਾਈਮ ਤੇਰੇ ਸਾਹਮਣੇ ਲੱਗਣ ਨਹੀਂ ਡਿਆ, ਕਰੀਏ ਕੀ?
ਨਿੱਕੇ ਦਿਨ ਵਾ, ਨਿਆਣਾ ਸਾਡਾ ਕਿਤੇ ਮਗਰੋਂ ਟਿਕਦਾ ਨਹੀਂਗਾ, ਜਦੋਂ ਕਿਤੇ ਅਸੀਂ ਘਰੋਂ ਨਿਕਲ ਜਾਂਦੇ ਬਾਹਰ, ਉਹ ਵੀ ਕਾਹਲ ਆ ਜਾਂਦੀ ਮੁੜ ਕੇ ਰਮਨ ਵੀ।
ਹੁਣ ਫਿਰ?
ਹੁਣ ਕੀ, ਹੁਣ ਫੋਨ ਕੱਟਤਾ, ਕੋਈ ਨਹੀਂ, ਫੇਰ ਕਿਸੇ ਵੇਲੇ ਫੋਨ ਲਾਉਂਗੀ ਕਿ ਹੁਣ।
ਹੁਣ ਕਹਿ ਕੋਈ ਨਹੀਂ, ਗੁੱਸਾ ਨਾ ਕਰੀਂ, ਆਵਾਂਗੇ।
ਆਹੋ ਵੀ ਆਵਾਂ ਕੋਈ।
ਇਹੋ ਗੱਲ ਕਰੀਂ ਉਹਨਾਂ।
ਆਹੋ, ਕਰੂੰਗੀ।
ਆਖੀਂ ਕੋਈ ਨਹੀਂ, ਆਵਾਂਗੇ।
ਆ ਜਾਓ।
ਗੁੱਸਾ ਵੀ ਇੱਕ ਝੱਟ ਕਰਕੇ ਬਹਿ ਜਾਂਦੀ ਆ।
ਗੁੱਸੇ ਦੀ ਤੇ ਮੈਨੂੰ ਸਮਝ ਨਹੀਂ ਲੱਗਦੀ ਵੀ ਦੱਸ, ਅਸੀਂ ਕਿਹੜਾ ਵੀ ਕਿਤੇ ਹੋਰ ਥਾਂ ਜਾਂਦੇ ਆ ਬਹੁਤ ਜ਼ਿਆਦਾ।
ਓਏ ਓਂ ਹੀ ਪਤਾ ਨਹੀਂ ਇਹਦਾ ਸੁਭਾਅ ਹੀ ਚਿੜਚਿੜਾ ਜਿਹਾ, ਚਿੜਚਿੜਾ ਜਿਹਾ ਹੋ ਗਿਆ, ਪਤਾ ਨਹੀਂ ਕੀ ਗੱਲ ਹੋਈ ਇਹਨੂੰ।
ਸਗੋਂ ਆਪ ਮੈਂ ਚਾਅ ਨਾਲ ਫੋਨ ਲਾਇਆ ਵੀ ਰਾਜੀ ਬਾਜੀ ਪੁੱਛਦੀ ਆ।
ਆ ਵੀ ਤੂੰ ਰਾਜੀ ਬਾਜੀ ਚੰਗੀ ਤਰ੍ਹਾਂ ਗੱਲ ਕਰ, ਰਾਜੀ ਬਾਜੀ ਪੁੱਛ ਜਾਂ ਕਿੱਦਾਂ ਵੀ ਆ।
ਸਗੋਂ ਗੱਲਾਂ ਕਰਕੇ ਸਗੋਂ ਮੇਰਾ ਮਨ ਹੀ ਦੁਖੀ ਕਰ ਦਿੱਤਾ ਵਾ।
ਚੱਲ ਹਾਂ, ਵੇਖੀ ਜਾਊਗੀ ਜੋ ਹੋਊ।
ਚੱਲ ਅੱਛਾ, ਕੋਈ ਨਹੀਂ, ਜੋ ਵੀ ਹੋ
ਚਲੋ ਚੱਲੀਏ ਘਰ ਨੂੰ।
ਰਹਿਣ ਦਾ?
ਨਹੀਂ, ਚੱਲੀਏ, ਲੈ ਜਾਈਏ ਕਿ।
ਲਿਆ ਮੈਨੂੰ ਫੜਾ ਦੇ ਆ ਵੀ।
ਕੱਖ ਨਹੀਂ ਹਾਲ ਕੁੜੀਆਂ ਦੇ ਓਦਾਂ।
ਚੱਲ ਫਿਰ ਚੱਲ।
ਕੀ ਤੈਅ ਕਰਨ?
ਬਸ ਫੇਸਬੁੱਕ ਵੇਖਣ ਡਿਆ।
ਆਹੋ, ਬਸ ਫੇਸਬੁੱਕ ਹੀ ਵੇਖੇ ਜਾਇਆ ਕਰੋ।
ਤੇਰੇ ਲਾਗੇ ਜਾਈਏ, ਤੂੰ ਤਾਂ ਘੜੂਸਾਂ ਜਿਹੀਆਂ ਛੱਡੀ ਜਾਣੀ, ਤਾਂ ਬਹਿ ਕੇ ਬੰਦਾ ਫੇਸਬੁੱਕ ਹੀ ਵੇਖ ਲੈਂਦਾ।
ਘੜੂਸਾਂ ਵੀ ਫਿਰ ਕੀ ਛੱਡਣੀਆਂ ਵਾ। ਹੁਣ ਸਮਰੀਤ ਮੈਨੂੰ ਪੁੱਛਣ ਡਈ ਸੀਗੀ।
ਕੀ ਪੁੱਛਣ ਡਈ?
ਕਹਿੰਦੀ, ਮੰਮੀ, ਦਾਦੀ ਮੰਮਾ ਨੇ ਕਦੋਂ ਆਉਣਾ ਵਾ? ਤੇ ਮੈਨੂੰ ਪਤਾ ਹੀ ਨਹੀਂ ਆ ਵੀ ਦਾਦੀ ਮੰਮਾ ਨੇ ਕਦੋਂ ਆਉਣਾ।
ਉਹਨੇ ਆ ਜਾਣਾ ਇੱਕ ਦੋ ਦਿਨਾਂ 'ਚ।
ਤੁਸੀਂ ਓਦਾਂ ਹੀ ਅੰਦਾਜ਼ਾ ਹੀ ਲਾਉਂਦੇ ਨਾ, ਇੱਕ ਦੋ ਦਿਨਾਂ 'ਚ ਆ ਜਾਣਾ।
ਤੇ ਪਤਾ ਮੈਨੂੰ ਆ ਜਾਣਾ ਉਹਨੇ।
ਆ ਤੇ ਮੈਨੂੰ ਨਾ ਤੇ ਜਾਣ ਲੱਗਿਆ ਮੰਮੀ ਨੇ ਦੱਸਿਆ ਵਾ ਵੀ ਮੈਂ ਕਦੋਂ ਆਉਣਾ ਵਾ, ਤੇ ਨਾ ਹੀ ਪਿੱਛੋਂ ਹੁਣ ਫੋਨ ਕਰਕੇ ਮੈਨੂੰ ਦੱਸਿਆ ਵੀ ਮੈਂ ਕਿੱਦਣ ਆਉਣਾ।
ਤੂੰ ਉਹਨੂੰ ਪੁੱਛਿਆ ਸੀ ਮਾਤਾ ਨੂੰ ਵੀ ਕਿੱਥੇ ਚੱਲੀ ਆ?
ਲੈ, ਹੁਣ ਜੇ ਮੰਨ ਲਓ ਜੋਤੀ ਨੂੰ ਦੱਸ ਕੇ ਜਾਂਦੇ ਆ ਤੇ ਮੈਨੂੰ ਤੇ ਦੱਸ ਹੀ ਸਕਦੇ ਆ।
ਹੋ ਸਕਦਾ ਜੋਤੀ ਨੂੰ ਨਾ ਦੱਸਿਆ ਹੋਵੇ।
ਹੁਣੇ ਪੁੱਛ ਲਾਂਗੇ ਨਾ ਤੇ ਉਹਨੂੰ ਪਤਾ ਹੋਣਾ, ਵੇਖਿਓ।
ਗੱਲ ਇਹ ਆ ਵੀ ਜਦੋਂ ਉਹਦਾ ਨੂੰਹ ਸੱਸ ਦਾ ਆਪਸ ਵਿੱਚ ਪਿਆਰ ਬਣਿਆ ਵਾ, ਤੂੰ ਲੱਗ ਕੇ ਤਾਂ ਮਿੱਕ ਜੁੜ ਕੇ ਬਹਿੰਦੀ ਨਹੀਂ ਤੇ ਉਹਨਾਂ ਨੇ ਵੀ ਆਪਸ ਵਿੱਚ ਦੱਸ ਕੇ ਜਾਣਾ ਨਾ ਇੱਕ ਦੂਜੇ ਨੂੰ।
ਹਰ ਵਾਰੀ ਇਦਾਂ ਹੀ ਕਹਿ ਦਿਆ ਕਰੋ ਤੁਸੀਂ ਵੀ ਉਹਨਾਂ ਦਾ ਆਪਸ 'ਚ ਪਿਆਰ ਬਣਿਆ ਵਾ। ਜੇ ਮੰਮੀ ਮੇਰੇ ਨਾਲ ਪਿਆਰ ਬਣਾਉਣ ਤੇ ਕੀ ਗੱਲ ਨਹੀਂ ਬਣ ਸਕਦਾ ਹੈਗਾ?
ਵੱਡਿਆਂ ਦੇ ਕੋਲ ਆਪ ਜਾਈਦਾ, ਵੱਡੇ ਚੱਲ ਕੇ ਨਹੀਂ ਆਉਂਦੇ ਹੁੰਦੇ। ਤੇਰੀ ਮਾਂ ਵਾ।
ਚਲੋ ਗੱਲ ਛੱਡੋ ਪਰਾਂ। ਮੰਮੀ ਉਦਾਂ ਵੀ ਆ ਵੀ ਜੋਤੀ ਨੂੰ ਤੇ ਮੰਮੀ ਨੇ ਦੱਸਿਆ ਹੀ ਹੋਣਾ ਫੋਨ ਕਰਕੇ ਵੀ ਦੇਖਿਓ ਕਿੱਦਣ ਆਉਣਾ ਵਾ ਮੈਂ। ਹੁਣੇ ਤੁਸੀਂ ਪੁੱਛ ਲੋਗੇ ਨਾ ਜੋਤੀ ਨੂੰ ਤੇ ਜੋਤੀ ਨੂੰ ਪਤਾ ਹੋਣਾ ਵਾ। ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਜੋਤੀ ਮਾੜੀ ਆ, ਜੋਤੀ ਮੇਰੇ ਨਾਲ ਬੜਾ ਵਧੀਆ ਗੱਲਾਂ ਬਾਤਾਂ ਕਰਦੀ ਆ, ਪਰ ਇਹ ਹੈ ਕਿ ਏਦਾਂ ਵਿਤਕਰਾ ਨਹੀਂ ਕਰਨਾ ਚਾਹੀਦਾ ਹੈਗਾ।
ਵਿਤਕਰਾ ਕੋਈ ਤੇਰੇ ਨਾਲ ਨਹੀਂ ਕਰਦਾ, ਤੈਨੂੰ ਵਹਿਮ ਹੋ ਗਿਆ ਵਾ। ਤੇਰੇ ਨਾਲ ਕੋਈ ਵਿਤਕਰਾ ਨਹੀਂ ਕਰਦਾ। ਮੈਂ ਵੀ ਬਾਹਰ ਉਹਨਾਂ 'ਚ ਬਹਿੰਦਾ ਹੀ ਆ, ਗੱਲਾਂ ਬਾਤਾਂ ਸੁਣਦਾ ਹੀ ਆ ਮੈਂ ਵੀ, ਨਹੀਂ ਤੇ ਮੈਨੂੰ ਨਾ ਲੱਗੇ। ਆ ਸਮਰੀਤ ਨੂੰ ਪੁੱਛ ਕੇ ਵੇਖ ਲਈਂ ਵੀ ਵਿਤਕਰਾ ਕਰਦੇ।
ਮੈਂ ਹੁਣ ਨਿਆਣੀ ਦੇ ਸਾਹਮਣੇ ਕੀ ਗੱਲ ਕਰਨੀ?
ਗੁਰਬਰ ਨਾਲੋਂ ਵੱਧ ਪਿਆਰ ਕਰਦੇ ਆ ਸਮਰੀਤ ਨੂੰ।
ਮੈਂ ਇਹ ਤਾਂ ਨਹੀਂ ਕਹਿੰਦੀ ਵੀ ਉਹ ਨਿਆਣਿਆਂ ਨਾਲ ਨਹੀਂ ਕਰਦੇ ਹੈਗੇ, ਨਿਆਣਿਆਂ ਨਾਲ ਬਥੇਰਾ ਕਰਦੇ ਆ, ਪਰ ਇਹ ਨਹੀਂ ਨਾ ਗੱਲ ਹੁੰਦੀ, ਫਿਰ ਮੇਰੇ ਨਾਲ ਤਾਂ ਕਰਦੇ ਹੀ ਆ ਨਾ, ਮੈਨੂੰ ਤਾਂ ਨਜ਼ਰਅੰਦਾਜ਼ ਕਰਨਾ ਹੀ ਹੁੰਦਾ ਵਾ।
ਪਤਾ ਨਹੀਂ ਤੈਨੂੰ ਵਹਿਮ ਹੋ ਗਿਆ।
ਫੇਰ ਤੁਸੀਂ ਇੱਕ ਗੱਲ ਉਦਾਂ ਤੁਸੀਂ ਕਹਿ ਦਿੰਦੇ ਆ ਨਾ ਵੀ ਤੂੰ ਏਦਾਂ ਖਿੱਚਦੀ ਰਹਿਨੀ, ਕਰਦੀ ਰਹਿਨੀ ਆ। ਹੁਣ ਸਮਰੀਤ ਮੈਨੂੰ ਕਹਿਣ ਡਈ, ਕਹਿੰਦੀ ਉੱਥੇ ਸਾਰੀਆਂ ਮੇਰੀਆਂ ਸਹੇਲੀਆਂ ਜਿਹੜੀਆਂ ਸੀਗੀਆਂ, ਕਹਿੰਦੀਆਂ ਸਾਡੇ ਮਾਮੂ ਦੀਵਾਲੀ ਤੇ ਪਟਾਕੇ ਦੇ ਕੇ ਗਏ।
ਤੇ ਸਮਰੀਤ ਨੂੰ ਮੈਂ ਕਿੰਨੇ ਲਿਆ ਕੇ ਦਿੱਤੇ ਇੱਥੇ?
ਤੁਸੀਂ ਤਾਂ ਲਿਆ ਦਿੱਤੇ, ਤੇ ਕਹਿੰਦੀ ਵੀ ਮੈਂ ਉੱਥੇ ਫਿਰ ਚੁੱਪ ਰਹੀ ਵੀ ਮੇਰੇ ਮਾਮੂ ਨੇ ਤੇ ਵੀ ਲਿਆ ਕੇ ਨਹੀਂ ਦਿੱਤੇ ਹੈਗੇ, ਤੇ ਫਿਰ ਇਹ ਉਹਨਾਂ ਦੀ ਗਲਤੀ ਆ?
ਗਲਤੀ ਕਰ ਜੇ ਨਹੀਂ ਟਾਈਮ ਲੱਗਣਾ ਤਾਂ ਫਿਰ ਕੀ ਹੋ ਗਿਆ?
ਤੇ ਤਾਂ ਜੇ ਟਾਈਮ ਚੋਂ ਟਾਈਮ ਕੱਢਣਾ ਪੈਂਦਾ ਵਾ, ਫਿਰ ਮੈਨੂੰ ਗੁੱਸਾ ਤੇ ਆਉਂਦਾ ਹੀ ਆ ਨਾ।
ਗੱਲ ਹੈਗੇ ਜ਼ਿਮੀਂਦਾਰ ਹੈਗੇ ਆ, ਪੈਲੀ ਬੰਨਾ ਹੈਗਾ ਉਹਨਾਂ ਕੋਲ, ਵਾਹੀ ਜੋਤੀ ਦਾ ਕੰਮ ਆ, ਤੇ ਫਿਰ ਤਾਂ ਹੀ ਟਾਈਮ ਲੱਗਦਾ।
ਇਹ ਤਾਂ ਨਾ ਆਪਾਂ ਜਿੰਨਾ ਮਰਜ਼ੀ ਕਹਿ ਦਈਏ ਵੀ ਟਾਈਮ ਨਹੀਂ ਲੱਗਦਾ ਹੈਗਾ, ਜੇ ਕਿਸੇ ਭੈਣ ਭਰਾ ਕੋਲ ਜਾਣਾ ਹੋਵੇ ਨਾ ਦਿਨ ਤਿਉਹਾਰ, ਤੇ ਟਾਈਮ ਜਿਹੜੇ ਉਹ ਕੱਢ ਹੀ ਲਈਦੇ ਆ।
ਕਿਉਂਕਿ ਤੂੰ
ਸਾਰਾ ਦਿਨ ਉਹ ਕੰਮ ਤੇ ਨਹੀਂ ਕਰਦੇ ਰਹਿੰਦੇ।
ਮਤਲਬ ਹੁਣ ਪਟਾਕਿਆਂ ਕਰਕੇ ਡੈ ਪਈ ਕਰਨ ਨੂੰ। ਇੱਥੇ ਨਿਆਣਿਆਂ ਨੂੰ ਕੀ ਨਹੀਂ ਮਿਲਦਾ? ਅੱਗੇ ਨਾਨਕਿਆਂ ਤੋਂ ਲਿਆ ਕੇ ਖਾਂਦੇ ਆ ਉਹ ਸਭ ਕੁਝ।
ਭਾਵੇਂ ਨਹੀਂ ਖਾਂਦੇ ਨਿਆਣੇ ਨਾਨਕਿਆਂ ਤੋਂ ਲਿਆ ਕੇ, ਘਰ 'ਚ ਸਭ ਕੁਝ ਹੈਗਾ ਵਾ, ਪਰ ਆਹ ਨਿੱਕੀਆਂ ਨਿੱਕੀਆਂ ਜਿਹੜੀਆਂ ਖੁਸ਼ੀਆਂ ਵਾ ਨਾ, ਇਹਦੇ ਵਿੱਚ ਜ਼ਰੂਰ ਸ਼ਰੀਕ ਹੋਣਾ ਚਾਹੀਦਾ ਵਾ।
ਕਿ ਆਪਣੇ ਨਹੀਂ ਮਜਬੂਰੀ ਵੀ ਹੁੰਦੀ ਹੈ ਕਿਸੇ ਬੰਦੇ ਦੀ, ਐਵੇਂ ਇਦਾਂ ਨਹੀਂ ਕਰੀਦਾ ਹੋਈਦਾ।
ਮੈਂ ਤਾਂ ਨਹੀਂ ਕਹਿੰਦੀ ਸੀਗੀ ਵੀ ਜ਼ਿਆਦਾ ਲਿਆ ਦਿੰਦੇ, ਚੱਲ ਆਉਂਦੇ ਭਾਵੇਂ ਨਾ ਹੀ ਇੱਥੇ ਚਾਹ ਪੀ ਕੇ ਜਾਂਦੇ ਹਨਾ, ਘੜੀ ਕੁ ਆਉਂਦੇ ਤੇ ਨਿਆਣੇ ਨੂੰ ਭਾਵੇਂ 100 ਰੁਪਏ ਦੇ ਪਟਾਕੇ ਲਿਆ ਦਿੰਦੇ। ਅੱਜ ਮੇਰੀ ਕੁੜੀ ਉੱਥੇ ਆਪਣੀਆਂ ਸਹੇਲੀਆਂ ਦੇ ਵਿੱਚ ਗੱਲ ਤੇ ਕਰਦੀ ਨਾ ਵੀ ਮੇਰੇ ਮਾਮੂ ਨੇ ਵੀ ਪਟਾਕੇ ਲਿਆਂਦੇ ਸੀਗੇ।
ਇਹ ਵੀ ਤੈਨੂੰ ਕੀ ਗੱਲ ਦੱਸਣੀ ਪਈ ਸਮਰੀਤ ਆ ਕੇ?
ਨਿਆਣੇ ਨੂੰ ਤਾਂ ਫਿਰ ਦੱਸਣਾ ਹੀ ਹੁੰਦਾ ਵਾ।
ਜਦੋਂ ਸਮਰੀਤ ਨੂੰ ਇੱਥੇ ਸਭ ਕੁਝ ਮਿਲਦਾ ਵਾ, ਉਹਦਾ ਚਾਚੂ ਉੱਥੋਂ ਮਿਲਦਾ, ਬਾਹਰੋਂ ਪੈਸੇ ਭੇਜ ਦਿੰਦਾ ਵਾ, ਚਾਚੀ ਉਹਦੀ ਦੇ ਜਾਂਦੀ ਹੈ। ਕਿੰਨੇ ਪਟਾਕੇ ਸੀ ਇਹਨਾਂ ਕੋਲ, ਗੁਰਵਰ ਨੇ ਥੋੜ੍ਹੇ ਚਲਾਏ, ਗੁਰਵਰ ਕੋਲ ਚਲਾਉਣੇ ਉਹਦੇ ਚਲਾਏ ਤੇ ਸਾਰੇ ਇੰਨੇ ਹੀ ਆ ਨਾ।
ਭਾਵੇਂ ਚਲਾਈ ਆ ਨਾ ਤੇ ਪਰ ਉਹ ਕਿੰਨੇ ਕਹਿੰਦੀ ਮੰਮਾ ਤੁਸੀਂ ਮੈਨੂੰ ਕਿਹਾ ਵੀ ਝੂਠ ਨਹੀਂ ਬੋਲਣਾ ਤੇ ਮੈਂ ਝੂਠ ਨਹੀਂ ਬੋਲੀ, ਫਿਰ ਮੈਂ ਚੁੱਪ ਕੀਤੀ ਰਹੀ।
ਤੂੰ ਫੋਨ ਫਾਨ ਕਰਕੇ ਕਹਿ ਲੈਣਾ ਸੀ ਆਪਣੇ ਭਰਾ ਨੂੰ।
ਮੈਂ ਤਾਂ ਹੁਣ ਕਹਿੰਦੀ ਨਹੀਂ ਨਾ ਉਹਨਾਂ ਨੂੰ, ਜਦੋਂ ਉਹਨਾਂ ਨੂੰ ਆਪਣੇ ਆਪ ਨਹੀਂ ਸਮਝ ਹੈਗੀ ਤੇ ਮੇਰੇ ਜ਼ਿਆਦਾ ਕਹਿਣ ਨਾਲ ਉਹਨਾਂ ਨੂੰ ਸਮਝ ਹੋ ਜੂਗੀ।
ਜੇ ਤੂੰ ਫੋਨ ਫਾਨ ਕਰੇਂਗੀ ਫੇਰ ਗੱਲਬਾਤ ਦੱਸੇਂਗੀ ਉਹਨਾਂ ਨੂੰ, ਐਵੇਂ ਟੁੱਟਦੀ ਟੁੱਟ ਕੇ ਨਾ ਬਹਿ ਜੀ।
ਉਹ ਕਿਹੜਾ ਨਿਆਣੇ ਆ, ਉਹ ਕਿਹੜਾ ਨਿਆਣੇ ਆ?
ਅਭੀ ਮੈਂ ਟੁੱਟ
ਜਦ ਹੁਣ ਨਾ ਨਿਆਣੇ ਹੋਣ ਤਾਂ ਉਹਨਾਂ ਨੂੰ ਸਮਝਾਇਆ ਜਾਵੇ। ਚੱਲ ਦਿਨ ਤਿਉਹਾਰ ਦੇ ਤੇ ਆਇਆ ਕਰਨਾ ਵੀ ਹਾਂ ਦਿਨ ਤਿਉਹਾਰ ਆ, ਅਸੀਂ ਕੁੜੀ ਨੂੰ ਚੇਤੇ ਕਰ ਲਈਏ।
ਕੀ ਕਹਿ ਸਕਦੇ ਉਹਨਾਂ ਬਾਰੇ? ਮੈਨੂੰ ਤਾਂ ਇਹੋ ਲੱਗਦਾ ਵੀ ਵਾਹੀ ਜੋਤੀ ਕਰਕੇ ਨਹੀਂ ਟਾਈਮ ਲੱਗਦਾ ਹੋਊਗਾ।
ਉਹ ਤਾਂ ਸਾਰੇ ਮੈਨੂੰ ਸਮਝਾਉਣ ਬਾਰੇ ਵਾਸਤੇ ਇਦਾਂ ਕਹਿ ਦਿੰਦੇ ਆ
ਕਿ ਮੁੰਡਾ ਬਾਹਰ ਵਾ ਉਹਨਾਂ ਦਾ।
ਜੇ ਮੁੰਡਾ ਬਾਹਰ ਆ ਤੇ ਕੰਮ ਘਟਾ ਦੇਣ, ਦੇ ਦੇਣ ਪੈਲੀਆਂ ਠੇਕੇ ਤੇ। ਇਹ ਥੋੜੀ ਹੈਗਾ ਕਿ ਭੈਣਾਂ ਭਰਾਵਾਂ ਨਾਲ ਵਰਤਣਾ ਹੀ ਨਹੀਂ ਹੈਗਾ।
ਐਵੇਂ ਕਾਹਲੀ ਨਾ ਪਿਆ ਕਰ।
ਕਾਹਲੀ ਕਿਉਂ ਨਹੀਂ ਪੈਣਾ ਚਾਹੀਦਾ, ਪੈਣਾ ਵੀ ਚਾਹੀਦਾ ਕਾਹਲੀ ਕੇ ਵੀ ਹੁਣ ਮੈਂ ਕਿੰਨਾ ਚਿਰ ਮੈਂ ਉਡੀਕਦੀ ਰਹਿੰਦੀ ਇਹਨਾਂ ਨੂੰ ਵੀ ਅੱਜ ਆਉਣਗੇ ਅੱਜ ਆਉਣਗੇ, ਆਉਣ ਦਾ ਨਾਂ ਹੀ ਨਹੀਂ ਹੁੰਦਾ। ਉਹ ਭਾਬੀ ਆ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਸਤੇ ਨਾ ਕਦੀ ਕਦਾਈ ਫੋਨ ਕਰ ਦੂਗੀ। ਮੈਂ ਬਥੇਰਾ ਕਹਿੰਦੀ ਆ ਤੇਰੇ ਵੀਰ ਨੂੰ ਵੀ ਤੇਰੇ ਵੀਰ ਦਾ ਟਾਈਮ ਨਹੀਂ ਲੱਗਦਾ ਏਦਾਂ ਓਦਾਂ, ਤੇ ਬਾਕੀ ਰਿਸ਼ਤੇਦਾਰੀਆਂ ਦੇ ਨਾ ਜਾਂਦੇ ਹੋਣਗੇ, ਭਾਬੀ ਆਪਣੇ ਪੇਕਿਆਂ ਦੇ ਨਾ ਜਾਂਦੀ ਹੋਊਗੀ ਜਾਂ ਨੂੰਹ ਦੇ ਪੇਕਿਆਂ ਦੇ ਨਾ ਜਾਂਦੇ ਹੋਣਗੇ।
ਚੱਲ ਇੰਨਾ ਨਾ ਸੋਚਿਆ ਕਰ ਉਹਨਾਂ ਬਾਰੇ।
ਜੇ ਮੇਰੇ ਮਾਂ ਪਿਓ ਹੁੰਦੇ ਤੇ ਉਹ ਧੀ ਨੂੰ ਯਾਦ ਕਰਦੇ ਹੀ ਨਾ।
ਨਾ ਬਹੁਤਾ ਸੋਚਿਆ ਕਰ, ਆਪਣੇ ਨਿਆਣੇ ਵੱਲ ਧਿਆਨ ਦੇ।
ਏਦਾਂ ਹੀ ਫਿਰ ਕਹਿ ਦਿੰਦੇ ਨਾ, ਫਿਰ ਭਰਾ ਭਰਜਾਈਆਂ ਭਰਾ ਭਰਜਾਈਆਂ ਹੀ ਹੁੰਦੇ ਆ, ਮਾਂ ਪਿਓ ਮਾਂ ਪਿਓ ਹੀ ਹੁੰਦੇ ਆ।
ਚੱਲ ਚਾਹ ਬਣਾ ਕੇ ਲਿਆ ਜਾ ਕੋਈ ਗੱਲ ਨੀ। ਕੀ ਕਵਾਂ ਇਹਨੂੰ ਹੁਣ ਮੈਂ, ਫਰਜ਼ ਤੇ ਬਣਦਾ ਹੀ ਆ ਉਹਨਾਂ ਦੇ ਆਉਣ ਦਾ। ਆਹ ਨਾ ਕਦੀ ਦਿਨ ਦੀਵਾਲੀ ਤੇ ਆਏ, ਨਾ ਕਦੀ ਲੋਹੜੀ ਤੇ ਆਏ, ਨਾ ਕਦੀ ਦਿਨ ਤਿਉਹਾਰ ਤੇ ਆਏ। ਹੁਣ ਇਹਨੂੰ ਸਮਝਾਉਣ ਵਾਸਤੇ ਕਹਿਣਾ ਪੈਂਦਾ ਵੀ ਚੱਲ ਕੋਈ ਨਹੀਂ ਕੰਮ ਕਰ ਇੰਨਾ ਵਾ, ਐਡਾ ਵੀ ਕਿਹੜਾ ਕੰਮ ਕਾਰ ਵਾ ਵੀ ਜਿਹੜਾ ਆਇਆ ਨਹੀਂ ਜਾਂਦਾ। ਜੇ ਕੁੜੀਆਂ ਨੂੰ ਮਿਲਣਾ ਹੋਏ ਤਾਂ ਆਪਣੇ ਟਾਈਮ ਤੋਂ ਟਾਈਮ ਕੱਢਣਾ ਪੈਂਦਾ ਵਾ। ਹੁਣ ਅਸੀਂ ਵੀ ਤੇ ਜਾਂਦੇ ਹੀ ਆ ਮਿਲਣ, ਦਿਨ ਤਿਉਹਾਰ 'ਤੇ ਬੰਦਾ ਪਹੁੰਚ ਜੇ ਤੇ ਸਾਰੇ ਕੋਲ ਲਾਂਭੇ ਦੂਰ ਹੋ ਜਾਂਦੇ ਆ। ਤੇ ਸਮਰੀਤ ਵੀ ਸਹੀ ਕਹਿੰਦੀ ਆ ਵੀ ਹੁਣ ਕੁੜੀਆਂ ਪੁੱਛਦੀਆਂ ਹੀ ਹੋਣਗੀਆਂ ਵੀ ਤੇਰੇ ਮਾਮੇ ਨੇ ਕੀ ਲਿਆ ਦਿੱਤਾ ਈ, ਤੇ ਇੰਨਾ ਨਹੀਂ ਪਤਾ ਵੀ ਇਹਦਾ ਮਾਮਾ ਵਿਚਾਰੀ ਦਾ ਵੜਦਾ ਹੀ ਨਹੀਂ।
ਖਿਝਦੀ ਰਹਿੰਦੀ ਵਿਚਾਰੀ ਪੇਕਿਆਂ ਦੇ ਦੁੱਖ ਤੋਂ। ਤੇ ਲੋਕੀ ਕਹਿੰਦੇ ਇਹਦੀ ਮਿਜਾਜ ਬੜੀ ਹੈ ਸਾਰੇ ਵੀ ਇਹ ਤਾਂ ਹੀ ਇਹ ਇਕੱਲੀ ਬੈਠੀ ਰਹਿੰਦੀ ਹੈ। ਇੰਨਾ ਥੋੜ੍ਹੀ ਪਤਾ ਵਾ ਵੀ ਪੇਕਿਆਂ ਦਾ ਦੁੱਖ ਹੀ ਖਾਈ ਜਾਂਦਾ ਵੀ ਮੇਰੇ ਭਰਾ ਭਰਜਾਈ ਵੜਦੇ ਨਹੀਂ, ਪਰ ਭਰਾ ਭਰਜਾਈ ਵੜਦੇ ਨਹੀਂ। ਆਉਣਾ ਚਾਹੀਦਾ ਉਹਨਾਂ ਨੂੰ, ਜੇ ਨਾ ਆਏ ਇੱਦਾਂ ਹੀ ਵਿੱਚ ਰਿਸ਼ਤੇ ਦੂਰ ਹੋ ਜਾਣੇ ਤੇ ਇਹਨਾਂ ਦਾ ਆਪਸ ਵਿੱਚ ਮਿਲਣਾ ਵਰਤਣਾ ਟੁੱਟ ਜਾਣਾ। ਕੀ ਕੀਤਾ ਜਾ ਸਕਦਾ ਇਹਨਾਂ ਦੇ ਮੁੱਦੇ 'ਚ ਹੁਣ?
ਮੈਂ ਚਲ ਕੱਪੜੇ ਧੋਤੇ ਆ, ਰੱਖ ਹੀ ਲਵਾਂ ਜੋੜ ਕੇ ਸਾਰੇ, ਫਿਰ ਖਲਾਰਾ ਜਿਹਾ ਪਿਆ ਰਹਿੰਦਾ ਸਾਰਾ ਦਿਨ।
ਜੋਤੀ, ਗੁਰਵਰ?
ਉਹ ਤੇ ਭਾਈ ਸੁੱਤਾ ਜੇ।
ਮੈਂ ਤਾਂ ਮਿਲਣ ਆਇਆ ਸੀ।
ਉਹ ਫਿਰ ਤੁਹਾਨੂੰ ਪਤਾ ਸਕੂਲ ਜਾਂਦਾ ਵਾ, ਤੁਹਾਨੂੰ ਪਤਾ ਬੱਚੇ ਸਕੂਲ ਗਏ ਫਿਰ ਥੱਕ ਥੁੱਕ ਜਾਂਦੇ ਆ। ਉਹ ਫਿਰ ਆਉਂਦੇ ਵਿਚਾਰਾ ਸੌਂ ਗਿਆ।
ਦੁੱਧ ਪੀਤਾ ਕਿ ਉਦਾਂ ਹੀ ਸੌਂ ਗਿਆ?
ਨਹੀਂ, ਦੁੱਧ ਪਿਆ ਕੇ ਫਿਰ ਮੈਂ ਸਵਾਇਆ ਸੀਗਾ ਮੋਨੀ ਚ।
ਅੱਛਾ, ਚੱਲ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ।
ਮੈਂ ਕਿਹਾ ਤੂੰ ਆਪਣੀ ਜਠਾਣੀ ਵੱਲ ਵੀ ਘੜੀ ਗੇੜਾ ਗੂੜਾ ਮਾਰਿਆ ਕਰ, ਉਹ ਵੀ ਰੁੱਖੀ ਰੁੱਖੀ ਜਿਹੀ ਰਹਿੰਦੀ ਆ ਆਪਣੇ ਪੇਕਿਆਂ ਦੇ ਵੱਲੋਂ।
ਨਹੀਂ ਭਾਜੀ, ਮੈਂ ਤਾਂ ਬਥੇਰਾ ਬਹਿਨੀ ਖਲੋਨੀ ਆ ਲਾਗੇ ਕਿ ਉਹਨਾਂ ਦਾ ਮਨ ਹੋਰ ਦਾ ਹੋਰ ਹੋਵੇ।
ਆਹੋ।
ਹਾਂਜੀ, ਤੇ ਬਾਕੀ ਉਹਨਾਂ ਦਾ ਮੂੰਹ ਤੇ ਰਹਿੰਦਾ ਹੀ, ਜਦੋਂ ਵੇਖੋ ਇੱਧਰ ਢਿੱਲਾ ਜਿਹਾ ਬਣਿਆ ਰਹਿੰਦਾ ਵਾ। ਮੈਂ ਤਾਂ ਬਥੇਰਾ ਸਮਝਾਉਂਦੀ ਆ, ਪਰ ਉਹੀ ਗੱਲ ਨਾ, ਹੁਣ ਕਿੰਨਾ ਕੁ ਬੰਦਾ ਕਵੇ।
ਆਹੋ, ਜਦੋਂ ਬੈਠੀਆਂ ਹੁੰਦੀਆਂ ਬਾਹਰ ਤਾਂ ਤੁਹਾਡੇ ਵਿੱਚ ਆ ਕੇ ਬਹਿੰਦੀ ਬੁੰਦੀ ਨਹੀਂ ਉਹ, ਕੱਲੀ ਇੱਥੇ ਬਾਕੀ ਤੇ ਬੈਠੀ ਰਹਿੰਦੀ।
ਆਹੋ, ਓਦਾਂ ਹੈ ਤੇ ਵਿਚਾਰੀ ਉਹ ਵੀ ਸੱਚੀ ਹੈ ਭਾਜੀ ਇੱਕ ਪਾਸਿਓਂ, ਤੁਸੀਂ ਵੀ ਸੋਚੋ ਉਹਦੀ ਜਗ੍ਹਾ ਤੁਸੀਂ ਆ ਕੇ ਸੋਚੋ।
ਉਹੀ ਹੈ ਨਾ, ਮੈਂ ਹੁਣ ਵੀ ਮੇਰੇ ਨਾਲ ਉਹੀ ਗੱਲਾਂ ਕਰਨ ਡਈ।
ਤੇ ਇਹ ਆ ਕਿ ਬਾਕੀ ਉਹਦੇ ਸਾਹਮਣੇ ਤੇ ਮੈਂ ਮਾੜੀ ਚੰਗੀ ਕਹਿੰਦੀ ਨਹੀਂ ਆ। ਜਦੋਂ ਕੋਈ ਦਿਨ ਤਿਉਹਾਰ ਆਉਂਦਾ ਵਾ ਹਨਾ, ਤੇ ਦਿਲ ਤੇ ਆਉਂਦੀ ਤੇ ਹੈਗੀ ਆ ਨਾ ਫਿਰ।
ਹੁਣੇ ਸਮਰੀਤ ਆਈ ਸਕੂਲੋਂ ਤੇ ਉਹ ਦੱਸਣ ਡਈ ਸੀ।
ਹਾਂਜੀ।
ਵੀ ਮੇਰੀਆਂ ਸਹੇਲੀਆਂ ਕਹਿੰਦੀਆਂ ਵੀ ਸਾਡੇ ਮਾਮੇ ਵੀ ਦੀਵਾਲੀ ਦੇ ਪਟਾਕੇ ਕਿੰਨੇ ਲਿਆ ਕੇ ਆਏ।
ਭਾਜੀ, ਹੁਣ ਤੁਸੀਂ ਗੁਰਵਰ ਵੱਲ ਵੇਖ ਲਓ, ਉਹਦਾ ਮਾਮੂ ਆਇਆ ਸੀਗਾ, ਕਿੰਨਾ ਕੁਛ ਲੈ ਕੇ ਆਇਆ। ਲੱਗ ਸਮਰੀਤ ਨੂੰ ਤੇ ਹੁੰਦਾ ਹੀ ਨਾ ਕਿ ਸਾਡਾ ਵੀ ਮਾਮਾ ਆਵੇ ਜਾਂ ਮਾਮੀ ਆਵੇ।
ਆਹੋ, ਅਜੇ ਵੇਖ ਲਓ, ਮੈਂ ਤਾਂ ਕਿਤੇ ਤੋੜਦੀ ਹੁੰਦੀ, ਪਰ ਫੇਰ ਵੀ ਉਹਨੂੰ ਹੁੰਦਾ ਹੀ ਆ ਵੀ।
ਤੁਸੀਂ ਭਾਵੇਂ ਜਿੰਨਾ ਮਰਜ਼ੀ ਕਰੋਗੇ ਨਾ, ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਕਮੀ ਘਾਲਦੀ ਆ ਨਾ, ਉਹ ਫੇਰ ਮਹਿਸੂਸ ਹੁੰਦਾ ਹੀ ਹੁੰਦਾ ਆ।
ਆਹੋ, ਮੈਂ ਵੀ ਸੋਚਦਾ ਵਾਂ ਵੀ ਐਡਾ ਵੀ ਕਿਹੜਾ ਵੱਡਾ ਕਾਰੋਬਾਰ ਕਰ ਲਿਆ ਵੀ ਜਿਹੜੇ ਆਉਂਦੇ ਨਹੀਂ।
ਆਉਣਾ ਚਾਹੀਦਾ ਵਾ ਉਹਨਾਂ ਨੂੰ।
ਆਉਣਾ ਚਾਹੀਦਾ ਵਾ।
ਮੰਨ ਲਾ ਜੇ ਛੇ ਛਮਾਹੀ ਨਹੀਂ ਆਉਣਾ, ਬੰਦਾ ਦਿਨ ਤਿਉਹਾਰ ਤੇ ਆਵੇ।
ਆਹੋ, ਬਿਲਕੁਲ।
ਹਾਂਜੀ, ਜੇ ਤਾਂ ਨਹੀਂ ਦੇਣ ਲੈਣ ਜੋਗੇ, ਕਮ ਸੇ ਕਮ ਬੱਚੇ ਲਈ ਕੁਛ ਨਾ ਨਿੱਕਾ ਮੋਟਾ ਲੈ ਆਵੇ ਹਨਾ।
ਆਹੋ, ਕੋਈ ਫੇਰਾ ਫੂਰਾ ਮਾਰੇ, ਕਦੇ ਫੋਨ ਫਾਨ ਭਰਾ ਦਾ ਕਰ ਲੇ, ਭਾਬੀ ਦਾ ਕਿਤੇ ਫੋਨ ਫਾਨ ਕਿਤੇ ਆ ਜਾਂਦਾ, 6 ਮਹੀਨੇ ਕਿਤੇ ਆ ਜਾਏ।
ਅੱਛਾ, ਭਰਾ ਦਾ ਬਿਲਕੁਲ ਹੀ ਨਹੀਂ ਆਉਂਦਾ?
ਮੇਰੇ ਸਾਨੂੰ ਨਹੀਂ ਆਉਂਦਾ ਫੋਨ।
ਤੇ ਉਹਨਾਂ ਵਾਸਤੇ ਤਾਂ ਬੜੀ ਵੱਡੀ ਗਲਤ ਗੱਲ ਆ ਭਾਜੀ।
ਨਾ ਮੇਰੇ ਫੋਨ ਤੇ ਕਦੀ ਆਇਆ। ਪਰ ਮੈਨੂੰ ਲੱਗਦਾ ਇਹਨੇ ਰੋਗ ਲੱਗ ਪੈ ਜਾਣਾ ਵਾ ਜਿਹੜੇ ਹਿਸਾਬ ਨਾਲ ਇਹਦੇ।
ਨਹੀਂ, ਚੱਲ ਮੈਂ ਸਮਝਾਵਾਂਗੀ ਓਦਾਂ ਇਹਨੂੰ, ਪਰ ਇਹ ਕਿ ਮੈਂ ਵੀ ਜ਼ਿਆਦਾ ਸ਼ੋਅ ਨਹੀਂ ਨਾ ਹੋਣ ਦਿੰਦੀ।
ਉਹ ਗੱਲ ਇਹ ਵੀ ਨਾ, ਤੇਰੇ ਨਾਲ ਹੁਣ ਉਹਨੇ ਪੂਰੀ ਗੱਲ ਜਿੱਦਾਂ
ਗੱਲ ਮੇਰੇ ਨਾਲ ਖੁੱਲ ਕੇ ਕਰਦੀ ਵੀ ਨਹੀਂ ਨਾ ਜ਼ਿਆਦਾ ਮੈਂ।
ਕਰਦੀ ਨਹੀਂ ਨਾ, ਕੋਈ ਹੁੰਦਾ ਨਾ ਜਿੱਦਾਂ ਕੋਈ ਡਰਦਾ
ਹੁੰਦਾ ਹੀ ਆ ਕਿ ਚਲ ਸ਼ਰੀਕੇ ਸ਼ਰੀਕੇ ਵਿੱਚ ਹੁੰਦਾ ਕਿ ਕਿਸੇ ਕੋਈ ਮਿਹਣਾ ਨਾ ਵੱਜ ਜੇ, ਕੋਈ ਗੱਲ ਹੀ ਨਾ ਬਣ ਜੇ। ਤੁਹਾਨੂੰ ਪਤਾ ਹੈ ਕੁਛ ਹੋ ਹੀ ਜਾਂਦਾ ਜਨਾਨੀਆਂ ਜਨਾਨੀਆਂ ਵਿੱਚ ਵਾਧਾ ਘਾਟਾ, ਹਨਾ। ਤੇ ਬਾਕੀ ਇਹ ਕੋਈ ਨਹੀਂ, ਮੈਂ ਸਮਝਾਵਾਂਗੀ ਕਿ ਜ਼ਿਆਦਾ ਤੁਸੀਂ ਟੈਨਸ਼ਨ ਨਾ ਲਿਆ ਕਰੋ।
ਇਹ ਟੈਨਸ਼ਨ ਜ਼ਿਆਦਾ ਲੈਂਦੀ ਹੈ। ਉਹ ਤੇ ਗੱਲਾਂ ਹੀ ਜਦੋਂ ਮਰਜ਼ੀ। ਹੁਣ ਆ ਮਾਤਾ ਗਈ ਕੁੜੀ ਕੋਲ, ਉਹ ਕਹਿੰਦੀ ਮੈਨੂੰ ਇਹ ਦੱਸ ਕੇ ਨਹੀਂ ਗਈ। ਮੈਂ ਕਿਹਾ ਸਾਨੂੰ ਤੇ ਸਾਨੂੰ ਦੱਸ ਕੇ ਗਈ, ਕਿ ਮੈਨੂੰ ਦੱਸ ਕੇ ਨਹੀਂ ਗਈ ਇਹ।
ਮੈਂ ਸੱਚ ਛੋਟੀ ਜਿਹੀ ਗੱਲ ਹੀ, ਫਿਰ ਕੀ ਨਹੀਂ ਦੱਸ ਕੇ ਗਈ?
ਆਹ ਤੇ ਗੱਲ ਤਾਂ ਮੈਂ ਕਿਹਾ ਹੁਣ ਆ ਹੀ ਜਾਣਾ ਇੱਕ ਦੋ ਦਿਨਾਂ ਚ ਉਹਨੇ।
ਆਹੋ, ਉਹਨੇ ਕਿਹੜਾ ਰਹਿਣਾ ਉੱਥੇ।
ਲੈ।
ਹਰ ਕੋਈ ਮਾਂ ਪਿਓ ਦਾ ਜੀ ਕਰਦੇ ਧੀ ਭੈਣ ਕੋਲ ਜਾਣ ਨੂੰ।
ਇਹ ਮੇਰੇ ਨਾਲ ਸਾਰੇ ਵਿਤਕਰਾ ਕਰਦੇ, ਜੇ ਮੇਰੇ ਪੇਕੇ ਨਹੀਂ ਮਿਲਦੇ ਤਾਂ ਮੇਰੇ ਨਾਲ ਵਿਤਕਰਾ ਕਰਦੇ। ਮੈਂ ਕਿਹਾ ਤੇਰੇ ਨਾਲ ਵਿਤਕਰਾ ਕੋਈ ਨਹੀਂ ਕਰਦਾ, ਤੈਨੂੰ ਲੱਗਦਾ ਏ। ਮੈਂ ਕਿਹਾ ਤੂੰ ਤਾਂ ਵਿਆਹ ਕਰਾਉਣਾ, ਹੱਸਿਆ ਖੇਡਿਆ ਕਰ।
ਕੱਲੀ ਕੱਲੀ ਫੇਰ ਰਹਿੰਦੀ ਆ ਬੈਠੀ।
ਆਹੋ, ਕੱਲੀ ਕੱਲੀ।
ਹਾਂ, ਮੈਂ ਬਥੇਰੀਆਂ ਆਵਾਜ਼ਾਂ ਮਾਰਦੀ ਆ, ਗੋਪੀ ਦੀਦੀ ਇੱਥੇ ਆ ਜਾਓ, ਇੱਥੇ ਆ ਜਾਓ। ਜੇ ਮੈਂ ਰਸੋਈ ਚ ਹੁੰਨੀ, ਮੈਂ ਕੱਲੀ ਆਨੀ ਕਿ ਇੱਥੇ ਆ ਜਾ, ਪਰ ਨਹੀਂ ਆਉਂਦੀ ਲਾਗੇ।
ਮੈਂ ਤੇ ਜਦੋਂ ਕਿਤੇ ਲਾਗੇ ਬਾਅਦ ਬਸ ਗੱਲਾਂ ਹੀ ਉਹ, ਆਉਂਦੇ ਨਹੀਂ, ਉਹ ਆਉਂਦੇ ਨਹੀਂ, ਆਉਂਦੇ। ਤੇ ਮੈਂ ਬਥੇਰਾ ਕਹਿੰਦਾ ਵੀ ਹੌਸਲਾ ਦਿੰਦਾ ਵੀ ਕੰਮ ਕਾਰ ਵਾਲੇ ਬੰਦੇ ਨਹੀਂ ਆਇਆ ਜਾਂਦਾ।
ਮੈਂ ਵੀ ਬੜਾ ਹੌਸਲਾ ਦਿੰਨੀ ਆ ਭਾਜੀ।
ਕੱਲੀ ਨੂੰ ਸਮਝਾ ਲਈਦਾ ਵਾ, ਪਰ ਬਾਅਦ ਚ ਸੋਚੀਦਾ ਵੀ ਨਹੀਂ ਵੀ ਇਹਦੀ ਕੀ ਗਲਤੀ ਹੋਈ ਜਦੇ।
ਪਰ ਇਹਦੇ ਸਾਹਮਣੇ ਫਿਰ ਇਹ ਨਹੀਂ ਨਾ ਕਹੀਦਾ ਕਿ ਇਹਦੀ ਵੀ ਉਹਦੀ ਹਨਾ ਹੋਊਗੀ, ਕਿਉਂਕਿ ਫਿਰ ਅਗਲੀ ਵਿਚਾਰੀ ਕਰੂਗੀ, ਦਿਲ ਤੇ ਲਾਊਗੀ। ਬਥੇਰਾ ਕਹੀਦਾ, ਪਰ ਉਹੀ ਗੱਲ ਹੁਣ ਉਹਨੂੰ ਕੌਣ ਸਮਝਾਵੇ?
ਇਹ ਤਾਂ ਗੱਲ ਹੈਗੀ।
ਗਲਤੀ ਹੁਣ ਉਹਨਾਂ ਦੀ ਵੀ ਹੈਗੀ ਹੈ ਸਾਰੀ।
ਨਹੀਂ, ਗਲਤੀ ਤਾਂ ਹੈਗੀ।
ਹੈਗੀ ਹੈ ਗਲਤੀ, ਬਹੁਤ ਜ਼ਿਆਦਾ ਗਲਤੀ ਹੈ। ਹੁਣ ਉਹਨਾਂ ਨੂੰ ਵੀ ਕੌਣ ਸਮਝਾਵੇ ਬੰਦਾ?
ਆਹੋ, ਤੈਨੂੰ ਕਹਿੰਦਾ ਏਦਾਂ।
ਜੇ ਉਹਨਾਂ ਨੂੰ ਅਸੀਂ ਇੰਨੀ ਕੋਈ ਮਾੜੀ ਚੰਗੀ ਗੱਲ ਕਰਾਂਗੇ, ਅਗਲੇ ਨੇ ਕਹਿਣਾ ਗੋਪੀ ਗੱਲਾਂ ਦੱਸਦੀ ਹੈ।
ਆਹੋ, ਸਾਰੀਆਂ ਪੇਕੇ ਦੀਆਂ ਗੱਲਾਂ ਦੱਸਦੀ।
ਹਾਂਜੀ, ਹਨਾ?
ਹਾਂ।
ਇਹ ਗੱਲ ਹੋ ਜਾਂਦੀ ਹੈ।
ਮੈਨੂੰ ਲੱਗਦਾ ਵੀ ਏਦਾਂ ਟੁੱਟਦੇ ਟੁੱਟਦੇ ਟੁੱਟ ਆਹੋ।
ਟੁੱਟ ਹੀ ਜਾਈਦਾ ਵਾ। ਤੇ ਓਦਾਂ ਕੋਈ ਨਹੀਂ, ਮੈਂ ਸਮਝਾਵਾਂਗੀ ਗੋਪੀ ਦੀਦੀ ਨੂੰ।
ਨਹੀਂ, ਕਰੀਂ ਗੱਲਬਾਤ।
ਹਾਂ, ਲਾਗੇ ਬਿਠਾਵਾਂਗੀ ਇੱਕ ਵਾਰੀ ਲਾਗੇ ਤੇ ਫਿਰ ਪਿਆਰ ਨਾਲ ਸਮਝਾਵਾਂਗੀ ਸਾਰੀ ਗੱਲਬਾਤ।
ਆਹੋ।
ਹਾਂ।
ਉਹਨੂੰ ਖੁਸ਼ ਰੱਖਿਆ ਕਰ, ਹਸਾਇਆ ਹਸਾਇਆ ਕਰ ਗੱਲਾਂ ਗੁੱਲਾਂ ਕਰਕੇ ਨਾ।
ਨਹੀਂ, ਮੈਂ ਤਾਂ ਆਪਣੇ ਬੜੀ ਕੋਸ਼ਿਸ਼ ਕਰਦੀ ਆ।
ਹਾਂ।
ਬਹੁਤ ਜ਼ਿਆਦਾ ਕਰਦੀ ਆ। ਚਲੋ ਮੈਨੂੰ ਮੇਰੀ ਭੈਣਾਂ ਵਰਗੀ ਆ, ਕਿਹੜੀ ਮਾੜੀ ਆ।
ਨਹੀਂ ਨਹੀਂ ਨਾ, ਭੈਣਾਂ ਬਣ ਕੇ ਰਹੋ ਤੁਸੀਂ।
ਹਾਂਜੀ।
ਹਾਂ।
ਤੇ ਬਾਕੀ ਚੱਲ ਕੋਈ ਗੱਲ ਨਹੀਂ, ਮੁੰਡਾ ਉੱਠਦਾ ਨਾ।
ਆਹ ਤੇ ਭੇਜ ਦਿਓ ਫਿਰ।
ਹਾਂ, ਮੈਂ ਕੋਈ ਨਹੀਂ ਭੇਜ ਦਾਂਗੀ, ਕਿ ਤੇਰਾ ਸੱਦਣ ਡਏ ਆ, ਤਾਊ ਸੱਦਣ ਡਿਆ।
ਠੀਕ, ਠੀਕ।
ਹਾਂ, ਠੀਕ ਜੀ। ਭਾਜੀ ਵੀ ਆਪਣੀ ਜਗ੍ਹਾ ਸੱਚੇ ਨੇ, ਹੁਣ ਘਰ ਵਾਲੀ ਆ, ਟੈਨਸ਼ਨ ਤੇ ਹੁੰਦੀ ਆ ਨਾ ਘਰ ਵਾਲੀ ਦੀ। ਹੁਣ ਪਰ ਮੈਂ ਵੀ ਹੁਣ ਕੀ ਕਰਾਂ, ਮੇਰੀ ਵੀ ਕੋਈ ਪੇਸ਼ ਹੀ ਨਹੀਂ ਜਾਣ ਡਈ। ਤੇ ਜਾਂ ਮੈਂ ਗੋਪੀ ਨੂੰ ਪੁੱਛ ਕੇ ਉਹਨਾਂ ਨੂੰ ਫੋਨ ਹੀ ਕਰਾਂ ਦੇ ਪਿੰਡ ਵਾਲਿਆਂ ਨੂੰ ਕਿ ਕਿਤੇ ਆਇਆ ਜਾਇਆ ਕਰੋ ਤੁਸੀਂ, ਨਹੀਂ ਗੋਪੀ ਦੀਦੀ ਦੇ ਮੂੰਹ ਨੂੰ ਆਉਣਾ, ਕਮ ਸੇ ਕਮ ਤੇ ਬੱਚਿਆਂ ਦੇ ਮੂੰਹ ਨੂੰ ਆਇਆ ਕਰੋ। ਕੋਈ ਨਾ ਮਨਾ, ਸੋਚਦੀ ਆ, ਕੋਈ ਲੱਭਦੀ ਆ। ਹੁਣ ਮੇਰੇ ਕੋਲ ਵੀ ਨਾ ਗੋਪੀ ਦੀਦੀ ਦਾ ਮੂੰਹ ਵੇਖਿਆ ਵੀ ਨਹੀਂ ਜਾਂਦਾ ਵਿਚਾਰੀ ਦਾ, ਚੱਤੋ ਪੈਰ ਬਸ ਹੋਰ ਤਰ੍ਹਾਂ ਢਿੱਲਾ ਜਿਹਾ ਬਣਾ ਛੱਡਦੇ ਨੇ। ਚੱਲ ਕੋਈ ਨਹੀਂ, ਵੇਖਦੀ ਆ ਕੋਈ ਸਲਾਹ ਬਾਤ ਕਰਕੇ।